ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢਢੋਲ। ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢਢੋਲ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ 'ਚ ਜੁੜ ਬੈਠੇ ਹੋ। ਸਤਿਗੁਰਾਂ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਗੁਰੂ ਸਾਹਿਬ ਦੀ ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ ਕਿ ਦੋ ਅਸ਼ਟਪਦੀਆਂ ਦੀ ਕਥਾ ਸਤਿਗੁਰਾਂ ਨੇ ਜੋ ਕਿ ਸੰਪੂਰਨ ਕਰਵਾਈ ਆ। ਅੱਜ ਤੀਸਰੀ ਅਸ਼ਟਪਦੀ ਸ਼ੁਰੂ ਹੋਈ ਆ ਤੇ ਤੀਸਰੀ ਅਸ਼ਟਪਦੀ ਤੋਂ ਪਹਿਲਾਂ ਜੋ ਸ਼ਲੋਕ ਸਤਿਗੁਰਾਂ ਨੇ ਉਚਾਰਨ ਕੀਤਾ ਹੈ, ਉਹ ਆਪ ਜੀ ਨੇ ਸਰਵਣ ਕੀਤਾ ਹੈ। ਤੇ ਸਤਿਗੁਰ ਇਸ ਸ਼ਲੋਕ ਦੇ ਵਿੱਚ ਫਰਮਾ ਰਹੇ ਹਨ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੈ ਸਰਬ ਢਢੋਲ। ਢਢੋਲ ਦਾ ਅਰਥ ਹੈ ਖੋਜੇ, ਵੀ ਖੋਜ ਕੇ। ਤੇ ਸਤਿਗੁਰ ਕਹਿੰਦੇ ਨੇ ਬਹੁਤ ਜ਼ਿਆਦਾ ਸ਼ਾਸਤਰ, ਬਹੁਤ ਜ਼ਿਆਦਾ ਸਿਮਰਤੀਆਂ, ਛੇ ਸ਼ਾਸਤਰ ਸਤਾਈ ਸਿਮਰਤੀਆਂ ਉੱਦਾਂ ਮੰਨੀਆਂ ਗਈਆਂ ਆ। ਵੇਦ ਪੁਰਾਣ ਸ਼ਾਸਤਰ ਸਿਮਰਤੀਆਂ ਕਹਿੰਦੇ ਕਿ ਇਹਨਾਂ ਨੂੰ ਵੀ ਅਸੀਂ ਪੇਖਿਆ, ਇਹਨਾਂ ਨੂੰ ਵੀ ਖੋਜਿਆ। ਪਰ ਅੱਗੇ ਸਤਿਗੁਰ ਫਰਮਾਉਂਦੇ ਨੇ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਪਰ ਸਤਿਗੁਰ ਕਹਿੰਦੇ ਨੇ ਹਰੀ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਬਰਾਬਰ ਕੋਈ ਵੀ, ਉਸ ਦੀ ਉਸਤਤ ਦੇ ਬਰਾਬਰ ਕੋਈ ਵੀ ਪੁੱਜ ਨਹੀਂ ਸਕਿਆ। ਜਿਹੜਾ ਅਕਾਲ ਪੁਰਖ ਦਾ ਨਾਮ ਹੈ, ਪਰਮੇਸ਼ਰ ਦਾ ਨਾਮ ਹੈ, ਉਸ ਦੀ ਕਥਾ ਵਿਚਾਰ ਹੈ, ਅਮੁੱਲ ਹੈ। ਉਹ ਮੁੱਲ ਤੋਂ ਰਹਿਤ ਹੈ, ਉਸ ਦਾ ਕੋਈ ਮੁੱਲ ਨਹੀਂ ਪੈ ਸਕਦਾ। ਇੱਕ ਵਾਰ ਸੰਤ ਸੁੰਦਰ ਸਿੰਘ ਜੀ ਮਹਾਂਪੁਰਖਾਂ ਕੋਲ ਬੋਪਾ ਰਾਏ ਦੇ ਤਲਵੰਡੀ ਦਾ ਵੇਦਾਂਤੀ ਸੀ। ਵੇਦਾਂਤੀ ਉਸ ਨੂੰ ਕਿਹਾ ਜਾਂਦਾ ਹੈ ਜਿਹਨੂੰ ਵੇਦਾਂ ਦਾ ਗਿਆਨ ਹੋਵੇ। ਉਹ ਵੇਦਾਂਤੀ ਸੰਤਾਂ ਨੂੰ ਆ ਕੇ ਕਹਿਣ ਲੱਗਾ ਕਿ ਮਹਾਂਪੁਰਖੋ, ਮੈਂ ਸੁਣਿਆ ਹੈ ਕਿ ਜੋ ਵੇਦਾਂਤ ਦੇ ਇੱਕ ਵਾਕ ਨੂੰ ਸੁਣਾਵੇ ਉਸ ਨੂੰ ਅੱਸੀ ਸਿਮਰਤਾਂ ਦਾ ਪਾਠ ਜਿੰਨਾ ਫਲ ਮਿਲਦਾ ਹੈ।
ਤੇ ਜੇ ਕੋਈ ਗੁਰਬਾਣੀ ਨੂੰ, ਕੀਰਤਨ ਨੂੰ, ਜੇ ਗੁਰਬਾਣੀ ਦਾ ਕੀਰਤਨ ਕਰਕੇ, ਜੇ ਕਥਾ ਕਰਕੇ ਸੁਣਾਵੇ ਤੇ ਉਸ ਨੂੰ ਕਿਤਨਾ ਫਲ ਪ੍ਰਾਪਤ ਹੋਵੇਗਾ। ਸਤਿਗੁਰਾਂ ਨੇ ਸਤਿਗੁਰਾਂ ਦਾ ਬਚਨ ਸੁਣਾਇਆ ਸੰਤਾਂ ਨੇ, ਸੰਤ ਸੰਤ ਸੁੰਦਰ ਸਿੰਘ ਜੀ ਨੇ, ਮਹਾਂਪੁਰਖਾਂ ਨੇ ਕਿ ਸਤਿਗੁਰਾਂ ਦਾ ਬਚਨ ਸੁਣਾਇਆ ਕਿ ਕਿਹਾ ਕਿ ਸਤਿਗੁਰਾਂ ਦੇ ਫਰਮਾਨ ਨੇ ਕਈ ਕੋਟਕ ਜਗ ਫਲਾ ਸੁਣ ਗਾਵਣ ਹਾਰੇ RAM, ਹਰ ਹਰ ਨਾਮ ਜਪਤ ਕੁਲ ਸਗਲੇ ਤਾਰੇ RAM। ਕਹਿੰਦੇ ਕਰੋੜਾਂ ਹੀ ਜੱਗਾਂ ਦਾ ਫਲ ਉਸ ਨੂੰ ਮਿਲ ਜਾਂਦਾ ਹੈ ਜਿਹੜਾ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਸਰਵਣ ਕਰਦਾ ਹੈ, ਸੁਣਦਾ ਹੈ ਤੇ ਜਿਹੜਾ ਉਸ ਦੀ ਸਿਫਤ ਸਲਾਹ ਕਰਦਾ ਹੈ। ਇਸੇ ਤਰ੍ਹਾਂ ਜਿਹੜਾ ਜਪਦਾ ਹੈ ਉਹਦੇ ਵੀ ਕਹਿੰਦੇ ਕਿ ਕੁਲ ਸਗਲੇ ਤਾਰੇ ਰਾਮ, ਹਰ ਹਰ ਨਾਮ ਜਪਤ ਕੁਲ ਸਗਲੇ ਤਾਰੇ ਰਾਮ। ਜਿਹੜਾ ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣਾ ਕਰਦਾ ਹੈ ਉਸ ਦੀਆਂ ਵੀ ਕੁੱਲਾਂ ਤਰ ਜਾਂਦੀਆਂ ਨੇ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਇਸ ਨਾਮ ਦੇ ਬਰਾਬਰ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਬਰਾਬਰ, ਉਸ ਦੀ ਕਥਾ ਵਿਚਾਰ ਦੇ ਬਰਾਬਰ ਕੋਈ ਵੀ ਪੁੱਜ ਨਹੀਂ ਸਕਦਾ।
ਅਸ਼ਟਪਦੀ।
ਹੁਣ ਸਤਿਗੁਰ ਅਸ਼ਟਪਦੀ ਸ਼ੁਰੂ ਕਰਨ ਜਾ ਰਹੇ ਹਨ। ਸਾ ਤੁਹਾਨੂੰ ਪਤਾ ਹੈ ਕਿ ਅਸ਼ਟਪਦੀ ਦੇ ਵਿੱਚ ਇਸ ਦੇ ਅੱਠ ਸ਼ਬਦ ਨੇ ਤੇ ਇਸੇ ਕਰਕੇ ਸਤਿਗੁਰਾਂ ਨੇ ਇਸ ਦਾ ਨਾਮ ਅਸ਼ਟਪਦੀ ਕਿ ਅੱਠ ਪਦਿਆਂ ਵਾਲੀ ਇੱਕ ਅਸ਼ਟਪਦੀ ਹੈ ਤੇ ਇਸ ਵਿੱਚ ਅੱਠ ਸ਼ਬਦ ਆਉਣੇ ਆ ਤੇ ਇੱਕ ਸ਼ਬਦ ਦੇ ਵਿੱਚ, ਇੱਕ ਪੌੜੀ ਦੇ ਵਿੱਚ ਦਸ ਪੰਕਤੀਆਂ ਨੇ। ਅੱਜ ਅਸੀਂ ਪਹਿਲੀ ਪੌੜੀ ਦੀ ਕਥਾ ਸਰਵਣ ਕਰਾਂਗੇ ਜੀ।
ਜਾਪ ਤਾਪ ਗਿਆਨ ਸਭ ਧਿਆਨ।
ਸਤਿਗੁਰ ਫਰਮਾਉਂਦੇ ਹਨ ਕਿ ਜਾਪ, ਵੇਦ ਆਦਿਕ ਮੰਤਰਾਂ ਯੰਤਰਾਂ ਦਾ ਜਾਪ ਕਰੇ, ਤਾਪ ਤਪੱਸਿਆ ਕਰੇ, ਧੂਣੀਆਂ ਲਾ ਕੇ ਬੈਠ ਜਾਵੇ, ਗਿਆਨ ਸਭ ਧਿਆਨ। ਇਹ ਕਰਮ ਜੋਗੀ ਕਰਦੇ ਸਨ ਤੇ ਅਜੇ ਵੀ ਕਈ ਕਰਦੇ। ਜਾਪ ਤਾਪ ਗਿਆਨ ਸਭ ਧਿਆਨ, ਭਾਵੇਂ ਜਾਪ ਜੰਤਰ ਮੰਤਰਾਂ ਦਾ ਜਾਪ ਕਰੀ ਜਾਵੇ, ਤਪੱਸਿਆ ਕਰੇ, ਧੂਣੀਆਂ ਲਾ ਕੇ ਬੈਠ ਜਾਵੇ ਤੇ ਬੜੀਆਂ ਗਿਆਨ ਵਾਲੀਆਂ ਗੱਲਾਂ ਕਰੇ ਤੇ ਧਿਆਨ ਦੇਵਤਿਆਂ ਵਿੱਚ ਲਾ ਲਵੇ।
ਖਟ ਸ਼ਾਸਤਰ ਸਿਮਰਤ ਗਿਆਨ।
ਛੇ ਸ਼ਾਸਤਰ ਤੇ ਸਤਾਈ ਸਿਮਰਤੀਆਂ ਦਾ ਵਿਖਿਆਨ ਕਰੇ, ਉਹਨਾਂ ਦੀ ਵਿਆਖਿਆ ਕਰੇ।
ਜੋਗ ਅਭਿਆਸ ਕਰਮ ਧਰਮ ਕਿਰਿਆ।
ਸਤਿਗੁਰ ਕਹਿੰਦੇ ਹਨ ਭਾਵੇਂ ਜੋਗ ਅਭਿਆਸ ਕਰਮ ਧਰਮ ਕਿਰਿਆ, ਕਰਮ ਕਾਂਡ ਦੇ ਧਰਮ ਦਾ ਕੰਮ, ਧਰਮ ਜਗ ਆਦਿਕ ਕਿਰਿਆ ਕਰੇ,
ਸਗਲ ਤਿਆਗ ਬਨ ਮੱਧੇ ਫਿਰਿਆ।
ਭਾਵੇਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਧੀਆਂ ਪੁੱਤਾਂ ਨੂੰ, ਆਪਣੇ ਪੁੱਤਰਾਂ ਨੂੰ, ਆਪਣੇ ਮਾਤਾ ਪਿਤਾ ਨੂੰ ਛੱਡ ਕੇ ਸਗਲ ਤਿਆਗ ਬਨ, ਬਨ ਦਾ ਅਰਥ ਜੰਗਲਾਂ ਦੇ ਵਿੱਚ ਮਦੇ ਫਿਰਿਆ, ਭਾਵੇਂ ਜੰਗਲਾਂ ਦੇ ਵਿੱਚ ਫਿਰਨ ਚਲਾ ਜਾਵੇ
ਅਨੇਕ ਪ੍ਰਕਾਰ ਕੀਏ ਬਹੁ ਜਤਨਾ।
ਤੇ ਬੜੇ ਹੀ ਪ੍ਰਕਾਰ ਦੇ ਯਤਨ ਕਰੇ, ਬੜੇ ਤਰੀਕਿਆਂ ਨਾਲ ਸਾਧਨਾ ਕਰੇ।
ਪੁੰਨ ਦਾਨ ਹਉਮੈ ਬਹੁ ਰਤਨਾ।
ਭਾਵੇਂ ਮੱਸਿਆ ਵਾਲੇ ਦਿਨ, ਪੁੰਨਿਆ ਵਾਲੇ ਦਿਨ, ਸੰਗਰਾਂਦ ਵਾਲੇ ਦਿਨ, ਹੋਰ ਦਿਨਾਂ ਦੇ ਵਿੱਚ ਭਾਵੇਂ ਪੁੰਨ ਦਾਨ ਹਉਮੈ ਬਹੁ ਰਤਨਾ ਹਵਨ ਕਰੇ, ਰਤਨਾ ਕੀ ਘਿਓ ਪਾ ਪਾ ਕੇ, ਦੇਸੀ ਘਿਓ ਪਾ ਪਾ ਕੇ ਭਾਵੇਂ ਇਹ ਯਤਨ ਕਰਦਾ ਫਿਰੇ, ਪੁੰਨ ਦਾਨ ਕਰਦਾ ਫਿਰੇ।
ਸਰੀਰ ਕਟਾਏ ਹਉਮੈ ਕਰ ਰਾਤੀ।
ਰਾਤੀ ਦਾ ਅਰਥ ਹੈ ਕਿ ਰੱਤੀ ਰੱਤੀ ਕਰਕੇ, ਹਉਮੈ ਦਾ ਅਰਥ ਹਵਨ ਕਰੇ, ਰੱਤੀ ਰੱਤੀ ਕਰਕੇ ਆਪਣਾ ਪੋਟਾ ਪੋਟਾ ਕਰਕੇ ਸਰੀਰ ਕਟਾ ਦੇਵੇ, ਹਵਨ ਕਰੇ।
ਵਰਤ ਨੇਮ ਕਰੈ ਬਹੁ ਭਾਤੀ।
ਬਹੁ ਭਾਂਤੀ ਕੇ ਬੜੇ ਹੀ ਪ੍ਰਕਾਰ ਦੇ ਭਾਵੇਂ ਵਰਤ ਕਰੀ ਜਾਵੇ।
ਨਹੀਂ ਤੁਲ ਰਾਮ ਨਾਮ ਵਿਚਾਰ।
ਪਰ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਇਹ ਸਾਰੀਆਂ ਹੀ ਗੱਲਾਂ ਸਾਨੂੰ ਦੱਸਦੇ ਹੋਏ ਆਖਰ ਦੇ ਵਿੱਚ ਇਹ ਸਮਝਾ ਰਹੇ ਹਨ ਕਿ ਨਹੀਂ ਤੁਲ, ਵੀ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਬਰਾਬਰ ਕੋਈ ਵੀ ਸਾਧਨ ਨਹੀਂ ਹੈ। ਭਾਵੇਂ ਇਹ ਵਿਚਾਰ ਕਰਕੇ ਦੇਖ ਲਓ, RAM ਨਾਮ ਵਿਚਾਰ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਰਾਮ, ਪ੍ਰਭੂ ਪਰਮੇਸ਼ਰ ਦੇ ਰਾਮ ਨਾਮ ਦੀ ਵਿਚਾਰ ਅੱਗੇ, ਉਸ ਦੇ ਨਾਮ ਦੀ ਵਿਚਾਰ ਅੱਗੇ, ਉਸ ਦੇ ਨਾਮ ਦੀ ਕਥਾ ਅੱਗੇ, ਉਹਦੇ ਨਾਮ ਜਪਣ ਦੇ ਅੱਗੇ ਕੋਈ ਵੀ ਤੁਲ ਨਹੀਂ, ਕੋਈ ਵੀ ਬਰਾਬਰ ਨਹੀਂ ਹੈ।
ਨਾਨਕ ਗੁਰਮੁਖ ਨਾਮ ਜਪੀਐ ਇੱਕ ਬਾਰ।
ਤੇ ਸਤਿਗੁਰ ਕਹਿੰਦੇ ਹਨ ਕਿ ਜਿਹਦੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਉਸ ਦਾ ਨਾਮ ਜਿਹਦੇ ਅੱਗੇ ਭਾਵੇਂ ਸਗਲ ਤਿਆਗ ਬਨ ਮੱਧੇ ਫਿਰਿਆ, ਅਨਕ ਪ੍ਰਕਾਰ ਕੀਏ ਬਹੁ ਜਤਨਾ, ਪੁੰਨ ਦਾਨ ਹਉਮੈ ਬਹੁ ਰਤਨਾ, ਸਰੀਰ ਕਟਾਏ ਹਉਮੈ ਕਰ ਰਾਤੀ, ਵਰਤ ਨੇਮ ਕਰੇ ਬਹੁ ਭਾਤੀ, ਇਹ ਸਾਰਾ ਕੁਝ ਕਰਦੇ ਹੋਏ ਵੀ ਸਤਿਗੁਰ ਕਹਿੰਦੇ ਨੇ ਕਿ ਨਹੀਂ ਤੁਲ ਰਾਮ ਨਾਮ ਵਿਚਾਰ। ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਤੁਲ ਉਸ ਦੇ ਬਰਾਬਰ ਕੋਈ ਵੀ ਨਹੀਂ ਆ। ਤੇ ਆਖਰ ਚ ਕਹਿੰਦੇ ਹਨ ਨਾਨਕ ਗੁਰਮੁਖ ਨਾਮ ਜਪੀਏ ਇੱਕ ਬਾਰ, ਤੇ ਐਸੇ ਨਾਮ ਨੂੰ ਇੱਕ ਬਾਰ ਵੀ ਜਪਣਾ ਕਰੋ। ਤੇ ਸਤਿਗੁਰ ਕਹਿੰਦੇ ਹਨ ਚਰਨ, ਭਾਈ ਗੁਰਦਾਸ ਜੀ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਗ ਬਾਰ ਗੁਰ ਹੇਤ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ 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 ਇਸੇ ਤਰ੍ਹਾਂ ਹੀ ਫਰਮਾਉਂਦੇ ਹਨ ਕਿ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਤੇ ਇਸੇ ਤਰ੍ਹਾਂ ਹੀ ਸਤਿਗੁਰ ਕਹਿੰਦੇ ਨੇ, ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਜਿਹੜਾ ਨਾਮ ਦੇ ਇੱਕ ਵਾਰ ਵੀ ਸਤਿਗੁਰਾਂ ਦਾ ਨਾਮ ਜਪਿਆ ਜਾਵੇ ਤੇ ਗੁਰੂ ਦੇ ਮੁਖ ਦੇ ਵਿੱਚੋਂ ਜੋ ਅੱਖਰ ਨਿਕਲੇ ਨੇ, ਗੁਰਮੁਖ ਜਪ ਕੇ ਇਹ ਜਪਿਆ ਜਾਵੇ, ਤੇ ਸਤਿਗੁਰ ਫਰਮਾਉਂਦੇ ਨੇ ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਇਸੇ ਤਰ੍ਹਾਂ ਹੀ ਸਤਿਗੁਰਾਂ ਪ੍ਰੇਮ ਸਾਗਰ ਦੇ ਵਿੱਚ ਪ੍ਰਸੰਗ ਵੀ ਆਉਂਦਾ ਕਿ ਇੱਕ ਜੋਗੀ ਬੰਦਗੀ ਦਾ ਮਾਣ ਕਰਦਾ ਸੀ। ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਧੰਨਾ ਸਿੰਘ ਜੀ ਨੂੰ ਕਿ ਇੱਕ ਵਾਰ ਵਾਹਿਗੁਰੂ ਦਾ ਉਚਾਰਨ ਕਰੋ।
ਤੇ ਜਦ ਵਾਹਿਗੁਰੂ ਉਹਨਾਂ ਨੇ ਆਪਣੇ ਮੁਖ ਚੋਂ ਫਰਮਾਇਆ ਤੇ ਸਾਰੇ ਰੋਮਾਂ ਵਿੱਚ ਵਾਹਿਗੁਰੂ ਨਿਕਲਿਆ। ਕਲਗੀਧਰ ਜੀ ਨੇ ਕਿਹਾ ਕਿ ਜੋਗੀਆ, ਵੀ ਭਾਈ ਧੰਨਾ ਸਿੰਘ ਜੀ ਦੇ ਇੱਕ ਵਾਹਿਗੁਰੂ ਕਹੇ ਤੇ ਓਨੀ ਤੇਰੀ ਬੰਦਗੀ ਨਹੀਂ, ਓਨਾ ਤੇਰਾ ਜਾਪ ਨਹੀਂ ਹੈ। ਕਹਿਣ ਲੱਗਾ ਕਿ ਕਿਵੇਂ ਗੁਰੂ ਜੀ, ਇਦਾਂ ਤਾਂ ਨਹੀਂ ਹੋ ਸਕਦਾ। ਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਹੈ ਕਿ ਭਾਈ ਧੰਨਾ ਜੀ ਦੇ ਸਰੀਰ ਨਾਲ ਕੰਨ ਲਾ ਕੇ ਦੇਖ। ਜਸ ਉਸਨੇ ਕੰਨ ਲਾ ਕੇ ਦੇਖਿਆ ਤੇ ਭਾਈ ਧੰਨਾ ਜੀ ਦੇ ਰੋਮ ਰੋਮ ਵਿੱਚ ਵਾਹਿਗੁਰੂ ਦੀ ਆਵਾਜ਼ ਆਈ। ਤੇ ਸਤਿਗੁਰਾਂ ਦੇ ਵੀ ਬਚਨ ਹਨ, ਗੁਰਮੁਖ ਰੋਮ ਰੋਮ ਹਰਿ ਧਿਆਵੇ। ਫਿਰ ਇਹ ਦੇਖ ਕੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਉਹ ਜੋਗੀ ਚਰਨਾਂ ਤੇ ਢਹਿ ਪਿਆ ਤੇ ਕਿਹਾ ਕਿ ਸਤਿਗੁਰ ਐਸੀ ਕਿਰਪਾ ਮੇਰੇ ਤੇ ਵੀ ਕਰੋ। ਤੇ ਸਤਿਗੁਰਾਂ ਨੇ ਇਹੀ ਕਿਹਾ ਕਿ ਨਾਨਕ ਗੁਰਮੁਖ ਨਾਮ ਜਪੀਏ ਇੱਕ ਵਾਰ। ਉਸ ਅਕਾਲ ਪੁਰਖ ਦਾ ਨਾਮ, ਪਰਮੇਸ਼ਰ ਦੇ ਨਾਮ ਦੇ ਤੁਲ ਕੋਈ ਵੀ ਬਰਾਬਰ ਨਹੀਂ ਹੈ। ਉਸ ਦਾ ਨਾਮ ਸਭ ਤੋਂ ਉੱਚਾ ਹੈ, ਉਸ ਨੂੰ ਜਪਣਾ ਕਰੋ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਅੱਜ ਤੀਸਰੀ ਅਸ਼ਟਪਦੀ ਸ਼ਲੋਕ ਤੇ ਇੱਕ ਪੌੜੀ ਸਰਵਣ ਕੀਤੀ ਆ। ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ, ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਆਪ ਜੀ ਨੇ ਰੋਜ਼ ਹੀ ਇਸੇ ਤਰ੍ਹਾਂ ਜੁੜਦੇ ਰਹਿਣਾ ਹੈ। ਤੇ ਕੱਲ ਨੂੰ ਤੀਸਰੀ ਅਸ਼ਟਪਦੀ ਦੀ ਦੂਸਰੀ ਪੌੜੀ ਦੀ ਕਥਾ ਹੋਵੇਗੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।